ਉਦੋਂ ਇਹੋ ਜਿਹੀਆਂ ਲਿਖਤਾਂ ਘੜੀਆਂ ਜਾਂਦੀਆਂ ਵੀ ਦਿਖਾ ਦਿਓ, ਸਾਡਾ ਰਾਜਾ ਤੇ ਸ਼ਹਿਰ ਵਿੱਚ ਹੀ ਨਹੀਂ ਸੀ। ਖੈਰ, ਆ ਜਿਹੜੀ ਕਵਿਤਾ ਸਾਂਝੀ ਕਰਨ ਲੱਗਾ, ਇਹ ਦੱਸਦੀ ਹੈ ਵੀ ਚਰਚਾ ਔਰੰਗਜ਼ੇਬ ਨਾਲ ਆਹਮੋ ਸਾਹਮਣੀ ਹੋ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਵਹਾਬਦੀਨ, ਸੈਫਦੀਨ, ਮੁਤਫਲਕ ਖਾਨ ਉੱਥੇ ਹੀ ਹੈ। ਔਰ ਇਹ ਜਿਹੜੀ ਲਿਖਤ ਹੈ, ਇਹ ਕਵੀ ਗੁੰਚਾ ਦੀ ਲਿਖੀ ਹੈ। ਔਰੰਗਜ਼ੇਬ ਵੱਲ ਉਂਗਲ ਕੀਤੀ, ਗਰਜਵੀਂ ਆਵਾਜ਼ ਵਿੱਚ ਬਾਪੂ ਸਾਡਾ ਬੋਲਿਆ, ਮੈਂ ਹਾਂ ਤੇਗ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ, ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ, ਹੁਣ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਹੂਗੀ ਤੇਰੀਆਂ ਖੋਹ ਤੇਗਾਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਗੁਰਦੇਵ ਕਹਿੰਦੇ, ਔਰੰਗਜ਼ੇਬ, ਮੇਰੇ ਬਾਪ ਨੇ ਦੋ ਤਲਵਾਰਾਂ ਪਾਈਆਂ ਮੀਰੀ ਪੀਰੀ ਦੀ, ਗੁਰੂ ਹਰਗੋਬਿੰਦ ਉਹਦਾ ਨਾਮ ਹੈ। ਤੇਰਾ ਬਾਪ ਸ਼ਾਹਜਹਾਨ ਉਹਦੇ ਤੇ ਚਾਰ ਜੰਗਾਂ ਦਰਮਿਆਨ ਤੇਗਾ ਪਰਖਦਾ ਰਿਹਾ, ਚੌਵਾਂ ਜੰਗਾਂ ਵਿੱਚ ਤੇਰੇ ਬਾਪ ਦੀ ਹਾਰ ਹੋਈ। ਮੈਂ ਚੌਦਾਂ ਸਾਲਾਂ ਦਾ ਕਰਤਾਰਪੁਰ ਦੇ ਯੁੱਧ ਤੇਗਾਂ ਵਾਹ ਕੇ ਵੇਖ ਚੁੱਕਿਆ ਹਾਂ, ਮੈਨੂੰ ਤੇਗ ਦਾ ਡਰ ਨਾ ਦੇ। ਮੇਰੇ ਲਾਲ ਨੇ ਤੇਗ ਚੁੱਕਣੀ ਹੈ ਔਰ ਐਸੀ ਤੇਗ ਚੱਲੇਗੀ ਤੇਰੀਆਂ ਲੱਖਾਂ ਤੇਗਾਂ ਖੁੰਡੀਆਂ ਕਰ ਦਵੇਗਾ। ਇਤਿਹਾਸ ਗਵਾਹ ਹੈ, ਚੌਦਾਂ ਜੰਗਾਂ ਬਾਦਸ਼ਾਹ ਹਿੰਦ ਔਰੰਗਜ਼ੇਬ ਅਤੇ ਬਾਈ ਧਾਰ ਦੇ ਰਾਜਿਆਂ ਦੀਆਂ ਫੌਜਾਂ ਨਾਲ ਗੁਰੂ ਗੋਬਿੰਦ ਸਿੰਘ ਨੇ ਲੜੀਆਂ। ਮਜਾਲ ਹੈ ਕਿਤੇ ਨਹੁੰ ਵੀ ਸਾਡੇ ਗੁਰੂ ਦਾ ਉਖਾੜ ਸਕੇ ਹੋਣੇ ਲੋਕ। ਗੁਰੂ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ, there is none to compare with Guru Gobind Singh. ਚੌਦਾਂ ਜੰਗਾਂ ਬਾਪੂ ਨੇ ਜਿੱਤੀਆਂ, ਇੱਥੇ ਚਾਰ ਬੰਦੇ ਕਿਸੇ ਨੂੰ ਭੱਜਣ ਨਹੀਂ ਦਿੰਦੇ। ਦਸ ਲੱਖ ਦੇ ਘੇਰੇ ਨੂੰ ਗਿੱਦੜਾਂ ਦੀ ਡਾਰ ਵਾਂਗੂ ਉਡਾ ਕੇ ਨਿਕਲਿਆ ਸੀ ਚਮਕੌਰ ਦੀ ਗੜ੍ਹੀ ਚੋਂ ਕਲਗੀਧਰ ਪਾਤਸ਼ਾਹ। ਐਸੀ ਅਜ਼ਮਤ ਦਾ ਮਾਲਕ ਹੈ। ਖੈਰ, ਕਹਿੰਦੇ ਔਰੰਗਜ਼ੇਬ ਮੈਨੂੰ ਮੌਤ ਦਾ ਭੈ ਨਹੀਂ, ਅੱਜ ਤਲਵਾਰ ਇਸ ਲਈ ਨਹੀਂ ਚੱਕ ਰਿਹਾ ਕਿਉਂਕਿ ਜੇ ਮੈਂ ਆਪਣਾ ਸਿਰ ਰੱਖਿਆ ਤੇ ਹਿੰਦੁਸਤਾਨ ਦੇ ਲੱਖਾਂ ਹਿੰਦੂਆਂ ਦੇ ਸਿਰ ਲਹਿ ਜਾਣੇ ਨੇ। ਤੂੰ ਕਸਮ ਉਠਾਈ ਹੈ, ਮੈਂ ਸਿਰ ਨਹੀਂ ਛੱਡਾਂਗਾ, ਤੂੰ ਧੱਕੋ ਜ਼ੋਰੀ ਜੰਜੂ ਨਹੀਂ ਲਾਵੇਂਗਾ। ਜੇ ਮੈਂ ਝੁਕ ਗਿਆ ਸਾਰਾ ਸਨਾਤਨ ਧਰਮ ਤੇਰੇ ਅੱਗੇ ਝੁਕੇਗਾ, ਮੇਰੇ ਸਿੱਖ ਤੇਰੇ ਅੱਗੇ ਝੁਕ ਜਾਣਗੇ, ਪਰ ਤੇਰੇ ਤਕੱਬਰ ਸਾਵੇਂ ਮੈਂ ਝੁਕਣ ਵਾਲਾ ਨਹੀਂ। ਵਹਾਬਦੀਨ ਗਰਜਿਆ, ਕਹਿੰਦਾ ਫਿਰ ਮੰਗ ਰੱਖੋ ਆਖਰੀ ਕੀ ਹੈ ਤੁਹਾਡੀ? ਗੁਰਦੇਵ ਕਹਿੰਦੇ ਮੈਂ ਚਾਂਦਨੀ ਚੌਂਕ ਇਸ ਖੂਹੀ ਤੋਂ ਜਲ ਲੈ ਕੇ ਇਸ਼ਨਾਨ ਕਰਾਂਗਾ, ਜਪਜੀ ਪੜ੍ਹਾਂਗਾ, ਸੈਯਦ ਜਲਾਲੂਦੀਨ ਦੀ ਤਲਵਾਰ ਚੱਲ ਜਾਣੀ ਚਾਹੀਦੀ ਹੈ। ਮਹਾਰਾਜ ਨੇ ਇਸ਼ਨਾਨ ਕੀਤਾ, ਚੌਂਕੜਾ ਲਾ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਸੈਯਦ ਜਲਾਲੂਦੀਨ ਦੀ ਤਲਵਾਰ ਚੱਲੀ ਸਤਾਰਾਂ ਸੌ ਬੱਤੀ ਬਿਕਰਮੀ ਮੱਘਰ ਸੁਦੀ ਪੰਚਮੀ ਨੂੰ। ਗੁਰੂ ਤੇਗ।